ਨਜ਼ਰਬੰਦ ਨੇ। ਆ ਜਿਹੜੀਆਂ ਖੇਡਾਂ ਕਰਾਈਆਂ ਜਾ ਰਹੀਆਂ ਨੇ, ਇਹ ਸਭ ਜਾਣਦੇ ਹੋ ਕਿ ਸਾਡੀ ਜਿੰਨੀ ਵੀ ਨੌਜਵਾਨੀ ਹੈ, ਇਹਨਾਂ ਨੂੰ ਨਸ਼ਿਆਂ ਤੋਂ ਬਚਾਉਣ ਲਈ ਜਿਹੜੀਆਂ ਖੇਡਾਂ ਨੂੰ ਆਪਾਂ ਪ੍ਰੇਰਿਤ ਕਰ ਰਹੇ ਹਾਂ ਨੌਜਵਾਨਾਂ ਨੂੰ। ਪਰ ਭਾਈ ਪੱਪਲਪ੍ਰੀਤ ਸਿੰਘ ਤੇ ਭਾਈ ਸੁਖਪ੍ਰੀਤ ਸਿੰਘ ਨੇ ਤੇ ਉਹਨਾਂ ਦੇ ਨਗਰ ਨੇ ਇੱਕ ਐਸਾ ਸਮਾਂ ਲਿਆਂਦਾ ਸੀਗਾ ਪਿੰਡ ਦੇ ਵਿੱਚ ਕਿ ਇਹਨਾਂ ਦੇ ਪਿੰਡ ਕਿਤੇ ਜਰਦੇ ਤੱਕ ਦੀ ਜਿਹੜੀ ਇੱਕ ਪੁੜੀ ਉਹ ਵੀ ਨਹੀਂ ਸੀ ਵਿਕਦੀ। ਪਰ ਲੇਕਿਨ ਅੱਜ ਜਿਹੜੇ ਹਾਲਾਤ ਨੇ, ਨਗਰ ਵੀ ਖੜਾ ਹੈ ਤੇ ਬਾਹਰ ਦੀ ਸੰਗਤ ਵੀ ਖੜੀ ਹੈ। ਇਹ ਸਾਰੇ ਹੀ ਪਿੰਡਾਂ ਦੇ ਵਿੱਚ ਜਿਹੜਾ ਮਾਹੌਲ ਨੇ, ਇਹ ਜਿਹੜਾ ਨਸ਼ਾ ਆ ਉਹ ਘਰ ਘਰ ਜਿਹੜਾ ਆ ਪਹੁੰਚ ਚੁੱਕਾ ਆ। ਸੋ ਆਪਾਂ ਸੰਗਤ ਨੂੰ ਇਹ ਬੇਨਤੀ ਕਰਦੇ ਆ ਔਰ ਜਿਹੜੀਆਂ ਸਾਡੀਆਂ ਮਾਵਾਂ ਭੈਣਾਂ ਇੱਥੇ ਆਈਆਂ ਨੇ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਆ ਕਿ ਜੇ ਆਪਣੀਆਂ ਅਸੀਂ ਕੁੱਖਾਂ ਬਚਾਉਣੀਆਂ ਚਾਹੁੰਦੇ ਆ, ਭੈਣਾਂ ਦੇ ਸੁਹਾਗ ਬਚਾਉਣਾ ਚਾਹੁੰਦੇ ਹੋ ਤੇ ਚਾਹੁੰਦੇ ਹੋ ਕਿ ਸਾਡੇ ਬੱਚੇ ਬਿਨ ਮਾਂ ਬਿਨ ਮਾਂ ਪਿਓ ਤੋਂ ਨਾ ਰਹਿਣ, ਤੇ ਸੋ ਭਾਈ ਅੰਮ੍ਰਿਤਪਾਲ ਸਿੰਘ, ਭਾਈ ਪੱਪਲਪ੍ਰੀਤ ਸਿੰਘ ਤੇ ਐਸੇ ਜਿਹੜੇ ਨੌਜਵਾਨ ਨੇ ਉਹਨਾਂ ਦਾ ਸਾਥ ਜ਼ਰੂਰ ਦਿਓ। ਨਹੀਂ ਤੇ ਕੋਈ ਐਸੀ ਸਰਕਾਰ ਨਹੀਂ ਜੋ ਚਾਹੁੰਦੀ ਹੈ ਕਿ ਨਸ਼ਾ ਬੰਦ ਹੋ ਜਾਵੇ। ਅਸੀਂ ਐਸੀ ਕੋਈ ਪਾਰਟੀਬਾਜ਼ੀ ਨਹੀਂ ਕਰਨ ਆਏ, ਪਰ ਫਿਰ ਵੀ ਅਸੀਂ ਚਾਹੁੰਦੇ ਹਾਂ ਕਿ ਸਾਡੀ ਕੌਮ ਤੇ ਸਾਡਾ ਜਿਹੜਾ ਪੰਜਾਬ ਹੈ ਉਹ ਜਿੰਦਾ ਰਵੇ। ਇਸ ਸੰਸਾਰ ਤੋਂ ਕਿਸੇ ਨੇ ਕੁਝ ਨਹੀਂ ਲੈ ਕੇ ਜਾਣਾ। ਸਾਡੇ ਵੱਡੇ ਬਜ਼ੁਰਗ ਵੀ ਖੜੇ ਨੇ, ਬੱਚੇ ਵੀ ਖੜੇ ਨੇ, ਕਦੋਂ ਕਿਸੇ ਨੇ ਤੁਰ ਜਾਣਾ ਇਹ ਸਾਨੂੰ ਨਹੀਂ ਪਤਾ। ਪਰ ਆਪਾਂ ਚਾਹੁੰਦੇ ਹਾਂ ਕਿ ਜਿਹੜੀ ਨਸ਼ਿਆਂ ਦੀ ਦਲਦਲ ਦੇ ਵਿੱਚ ਸਾਡੇ ਨੌਜਵਾਨ ਧੱਸ ਚੁੱਕੇ ਨੇ, ਉਹਨਾਂ ਨੂੰ ਵਾਪਸ ਲੈ ਕੇ ਕਿਵੇਂ ਆਉਣਾ ਹੈ, ਇਹ ਸਾਡੀ ਸਭ ਦੀ ਜ਼ਿੰਮੇਵਾਰੀ ਹੈ। ਸੋ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਜਿਹੜੇ ਸਾਥੀ ਨੇ, ਭਾਈ ਪੱਪਲਪ੍ਰੀਤ ਸਿੰਘ, ਭਾਈ ਸੁਖਪ੍ਰੀਤ ਸਿੰਘ, ਐਸੇ ਨੌਜਵਾਨਾਂ ਦਾ ਜਿਹੜਾ ਸਾਥ ਦੇਣਾ ਸਾਡਾ ਫਰਜ਼ ਹੈ। ਬਾਕੀ ਭੁੱਲ ਚੁੱਕ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।